ਵੱਲੋਂ ਸੀਜ਼ ਫਾਇਰ ਕੀਤਾ ਗਿਆ ਸੀ, ਉਹਨਾਂ ਦੇ ਵੱਲੋਂ ਲਗਾਤਾਰ ਭਾਰਤ ਦੇ ਵਿੱਚ ਡਰੋਨ ਭੇਜੇ ਜਾ ਰਹੇ ਸੀ, ਅਟੈਕ ਕੀਤਾ ਜਾ ਰਿਹਾ ਸੀ, ਤਾਂ ਉਸ ਦੇ ਤਹਿਤ ਪੰਜਾਬ ਦੇ ਵੱਲੋਂ ਵੀ, ਪੰਜਾਬ ਦੇ ਪ੍ਰਸ਼ਾਸਨ ਦੇ ਵੱਲੋਂ ਬਲੈਕਆਊਟ ਕੀਤਾ ਗਿਆ ਸੀ ਕਈ ਕਈ ਥਾਵਾਂ ਤੇ। ਹਾਲਾਂਕਿ ਕਈ ਥਾਵਾਂ ਤੇ ਬਹਾਲੀ ਦੀ ਖਬਰ ਵੀ ਸਾਹਮਣੇ ਆਈ ਸੀ, ਪਰ ਹੁਣ ਬਿਆਸ 'ਚ ਵੀ ਬਲੈਕਆਊਟ ਜੋ ਹੈ ਪ੍ਰੋਪਰ ਤਰੀਕੇ ਦੇ ਨਾਲ ਖਤਮ ਹੋ ਗਿਆ। ਬਿਆਸ 'ਚ ਮੁੜ ਤੋਂ ਬਿਜਲੀ ਬਹਾਲ ਕੀਤੀ ਗਈ ਹੈ। ਤਾਂ ਵਧੇਰੀ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਗੁਰਦਰਸ਼ਨ ਸਿੰਘ ਜੁੜੇ ਹੋਏ ਨੇ। ਗੁਰਦਰਸ਼ਨ, ਕੀ ਕੁਝ ਜਾਣਕਾਰੀ ਹੈ? ਬਲੈਕਆਊਟ ਪ੍ਰੋਪਰ ਤੌਰ ਤੇ ਖਤਮ ਕਰ ਦਿੱਤਾ ਗਿਆ?
ਜੀ ਪ੍ਰੀਤੀ, ਕੱਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕੱਲ ਦੇਰ ਰਾਤ ਕਰੀਬ ਸਾਢੇ ਦਸ ਵਜੇ ਬਲੈਕਆਊਟ ਜਿਹੜਾ ਸੀਗਾ ਬਿਆਸ ਅਤੇ ਨੇੜਲੇ ਖੇਤਰਾਂ ਦੇ ਵਿੱਚ ਜਿਹੜਾ ਸੀਗਾ ਉਹ ਸ਼ੁਰੂ ਹੋਇਆ ਸੀਗਾ। ਹੁਣ ਦੀ ਜੇਕਰ ਗੱਲ ਕਰੀਏ ਤਾਂ ਕਰੀਬ ਸਾਢੇ ਪੰਜ ਵਜੇ ਦੇ ਨਜ਼ਦੀਕ ਜਿਹੜਾ ਹੈਗਾ ਇਹ ਬਲੈਕਆਊਟ ਖਤਮ ਕੀਤਾ ਗਿਆ, ਬਿਜਲੀ ਸੇਵਾਵਾਂ ਜਿਹੜੀਆਂ ਨੇ ਉਹ ਬਹਾਲ ਕੀਤੀਆਂ ਗਈਆਂ ਨੇ। ਹਾਲਾਂਕਿ ਇੱਕ ਸੁਖਦ ਖਬਰ ਰਹੀ ਹੈਗੀ ਹੈ ਕਿ ਦੇਰ ਰਾਤ ਦੇ ਵਿੱਚ ਇਸ ਇਲਾਕੇ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਕਹਿ ਦਈਏ ਕਿ ਅਟੈਕ ਨੂੰ ਜਾਂ ਜੋ ਪਹਿਲਾਂ ਦੀਆਂ ਸੂਚਨਾਵਾਂ ਸੀਗੀਆਂ, ਜਿਸ ਤਰ੍ਹਾਂ ਬੀਤੇ ਦਿਨਾਂ ਤੋਂ ਚੱਲ ਰਿਹਾ ਸੀਗਾ, ਤਾਂ ਅਜਿਹੀ ਕੋਈ ਘਟਨਾ ਨਹੀਂ ਹੈ।
ਤਾਂ ਗੁਰਦਰਸ਼ਨ, ਕੁਝ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਅੱਜ ਜਿਸ ਤਰ੍ਹਾਂ ਬਲੈਕਆਊਟ ਕੀਤਾ ਗਿਆ ਸੀ, ਤਾਂ ਅੱਜ ਦੇ ਦਿਨ ਵੀ ਰਾਤ ਨੂੰ ਬਲੈਕਆਊਟ ਕੀਤਾ ਜਾ ਸਕਦਾ ਹੈ, ਸੁਰੱਖਿਆ ਦੇ ਮੱਦੇਨਜ਼ਰ ਕੁਝ ਅਜਿਹਾ ਆਇਆ ਹੋਵੇ?
ਜੀ ਪ੍ਰੀਤੀ, ਇਸ ਸੰਬੰਧੀ ਕੱਲ ਦੇਰ ਸ਼ਾਮ ਜਿਹੜਾ ਹੈਗਾ ਐਸਡੀਐਮ ਬਾਬਾ ਬਕਾਲਾ ਦੇ ਨਾਲ ਸਾਡੀ ਗੱਲਬਾਤ ਹੋਈ ਸੀਗੀ ਔਰ ਉਸ ਦੇ ਵਿੱਚ ਕਿਉਂਕਿ ਸੀਜ਼ ਫਾਇਰ ਦੀਆਂ ਖਬਰਾਂ ਤੋਂ ਬਾਅਦ ਅਚਾਨਕ ਲੋਕ ਸਮਝ ਰਹੇ ਸਨ ਕਿ ਸ਼ਾਇਦ ਜੋ ਵੀ ਪ੍ਰਸ਼ਾਸਨ ਨੇ ਪਾਬੰਦੀਆਂ ਜਾਂ ਫਿਰ ਕੁਝ ਚੇਤਾਵਨੀਆਂ ਜਿਹੜੀਆਂ ਲਾਗੂ ਕੀਤੀਆਂ ਸੀਗੀਆਂ ਕਿ ਉਹ ਹੁਣ ਬਹਾਲ ਰਹਿਣਗੀਆਂ ਜਾਂ ਨਹੀਂ, ਤਾਂ ਇਹ ਕਿਤੇ ਨਾ ਕਿਤੇ ਲੋਕਾਂ ਦੇ ਮਨ ਦੇ ਵਿੱਚ ਕਸ਼ਮਕਸ਼ ਸੀ। ਲੇਕਿਨ ਉਸ ਤੋਂ ਬਾਅਦ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਐਸਡੀਐਮ ਸਾਹਿਬ ਵੱਲੋਂ ਇਹ ਕਲੀਅਰ ਕੀਤਾ ਗਿਆ ਸੀਗਾ ਕਿ ਫਿਲਹਾਲ ਜਿੰਨਾ ਚਿਰ ਤੱਕ ਅੰਮ੍ਰਿਤਸਰ ਪ੍ਰਸ਼ਾਸਨ ਵੱਲੋਂ ਸਾਨੂੰ ਅਗਲੇਰੇ ਹੁਕਮ ਨਹੀਂ ਆਉਂਦੇ, ਉਦੋਂ ਤੱਕ ਜਿਹੜੀਆਂ ਜੋ ਵੀ ਗਾਈਡਲਾਈਨਸ ਪਹਿਲਾਂ ਸੀ ਉਹ ਜਾਰੀ ਰਹਿਣਗੀਆਂ।
ਜੀ ਬਿਲਕੁਲ ਗੁਰਦਰਸ਼ਨ, ਤਾਂ ਤਮਾਮ ਜਾਣਕਾਰੀ ਦੇ ਲਈ ਸ਼ੁਕਰੀਆ। ਤਾਂ ਦੱਸ ਦਈਏ ਕਿ ਬਿਆਸ ਦੇ ਵਿੱਚ ਵੀ ਮੁੜ ਤੋਂ ਬਿਜਲੀ ਦੀ ਬਹਾਲ ਕਰ ਦਿੱਤੀ ਗਈ ਹੈ, ਬਲੈਕ ਆਊਟ ਜੋ ਹੈ ਉਸ ਨੂੰ ਖਤਮ ਕਰ ਦਿੱਤਾ ਗਿਆ। ਤਾਂ ਪਾਕਿਸਤਾਨ ਦੇ ਵੱਲੋਂ ਲਗਾਤਾਰ ਜੋ ਸੀਜ਼ ਫਾਇਰ ਦੀ ਉਲੰਘਣਾ ਕੀਤੀ ਜਾ ਰਹੀ ਸੀ, ਜਿਸ ਦੇ ਤਹਿਤ ਪੰਜਾਬ ਦੇ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਦੇ ਮੱਦੇਨਜ਼ਰ ਕਈ ਥਾਵਾਂ ਤੇ ਬਲੈਕਆਊਟ ਕੀਤਾ ਸੀ। ਸਰਹੱਦੀ ਜ਼ਿਲ੍ਹੇ ਨੇ ਖਾਸ ਤੌਰ ਤੇ ਉਹਨਾਂ ਤੇ ਬਲੈਕਆਊਟ ਕੀਤਾ ਗਿਆ ਸੀ, ਖਾਸ ਤੌਰ ਤੇ ਉਹਨਾਂ ਤੇ ਬਲੈਕਆਊਟ ਕੀਤਾ ਗਿਆ ਸੀ। ਹਾਲਾਂਕਿ ਕਈ ਥਾਵਾਂ ਤੇ ਖਬਰ ਸਾਹਮਣੇ ਆਈ ਸੀ ਕਿ ਰਾਤ ਨੂੰ ਹੀ ਬਲੈਕਆਊਟ ਖਤਮ ਕਰ ਦਿੱਤਾ ਗਿਆ ਸੀ, ਪਰ ਹੁਣ ਬਿਆਸ ਦੇ ਵਿੱਚ ਜੋ ਕਿ ਅੱਜ ਸਵੇਰ ਤੱਕ ਬਲੈਕਆਊਟ ਸੀ ਉਸ ਨੂੰ ਖਤਮ ਕਰ ਦਿੱਤਾ ਗਿਆ, ਮੁੜ ਤੋਂ ਬਿਜਲੀ ਦੀ ਬਹਾਲੀ ਕਰ ਦਿੱਤੀ ਗਈ ਹੈ। ਤਾਂ ਪਾਕਿਸਤਾਨ ਨੇ ਸੀਜ਼ ਫਾਇਰ ਦੀ ਉਲੰਘਣਾ ਕੀਤੀ ਹੈ। ਜੰਮੂ ਕਸ਼ਮੀਰ, ਪੰਜਾਬ ਤੇ ਰਾਜਸਥਾਨ ਦੇ ਵਿੱਚ ਡਰੋਨ ਦੇਖੇ ਗਏ। ਜੰਮੂ ਕਸ਼ਮੀਰ ਦੇ ਵਿੱਚ ਧਮਾਕਿਆਂ ਦੀ ਆਵਾਜ਼ ਵੀ ਸੁਣਾਈ ਦਿੱਤੀ ਹੈ। ਪਠਾਨਕੋਟ ਤੇ ਫਾਜ਼ਿਲਕਾ 'ਚ ਵੀ ਡਰੋਨ ਦਿਖਾਈ ਦਿੱਤੇ ਨੇ। ਭਾਰਤ ਨੇ ਇਹਨਾਂ ਨੂੰ ਡਰੋਨ ਜੋ ਸੀ ਉਹਨਾਂ ਨੂੰ ਮਾਰ ਸੁੱਟਿਆ ਹੈ। ਤਾਂ ਇਹ ਖਬਰ ਸਾਹਮਣੇ ਆਈ ਹੈ ਕਿ ਪਾਕਿਸਤਾਨ ਦੇ ਵੱਲੋਂ ਇੱਕ ਵਾਰ ਫਿਰ ਤੋਂ ਸੀਜ਼ ਫਾਇਰ ਦੀ ਉਲੰਘਣਾ ਕੀਤੀ ਗਈ ਹੈ। ਜੰਮੂ ਕਸ਼ਮੀਰ, ਪੰਜਾਬ ਤੇ ਰਾਜਸਥਾਨ ਦੇ ਵਿੱਚ ਡਰੋਨ ਦੇਖੇ ਗਏ। ਜੰਮੂ ਕਸ਼ਮੀਰ ਦੇ ਵਿੱਚ ਧਮਾਕਿਆਂ ਦੀ ਆਵਾਜ਼ ਵੀ ਸੁਣਾਈ ਦਿੱਤੀ ਸੀ। ਤਾਂ ਪਠਾਨਕੋਟ ਤੇ ਫਾਜ਼ਿਲਕਾ ਦੇ ਵਿੱਚ ਵੀ ਡਰੋਨ ਦਿਖਾਈ ਦਿੱਤੇ ਸੀ। ਹਾਲਾਂਕਿ ਭਾਰਤੀ ਫੌਜ ਦੇ ਵੱਲੋਂ ਉਹਨਾਂ ਨੂੰ ਡਿਫਿਊਜ਼ ਕੀਤਾ ਗਿਆ। ਜਿਸ ਤਰ੍ਹਾਂ ਪਹਿਲਾਂ ਵੀ ਅਸੀਂ ਖਬਰਾਂ ਦਿਖਾ ਰਹੇ ਸੀ ਕਿ ਪਾਕਿਸਤਾਨ ਦੇ ਵੱਲੋਂ ਲਗਾਤਾਰ ਸੀਜ਼ਫਾਇਰ ਦੀ ਉਲੰਘਣਾ ਕੀਤੀ ਜਾ ਰਹੀ ਹੈ। ਹਾਲਾਂਕਿ ਸ਼ਾਮ ਨੂੰ ਦੋਹਾਂ ਦੇਸ਼ਾਂ ਦੇ ਵਿਚਾਲੇ, ਬੀਤੀ ਸ਼ਾਮ ਦੋਹਾਂ ਦੇਸ਼ਾਂ ਦੇ ਵਿਚਾਲੇ ਸੀਜ਼ਫਾਇਰ ਹੋਇਆ ਸੀ। ਦੋਵਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਇੱਕ ਦੂਜੇ ਤੇ ਅਟੈਕ ਨਹੀਂ ਕੀਤਾ ਜਾਵੇਗਾ। ਪਰ ਪਾਕਿਸਤਾਨ ਦੇ ਵੱਲੋਂ ਲਗਾਤਾਰ ਸੀਜ਼ਫਾਇਰ ਦਾ ਉਲੰਘਣ ਕੀਤਾ ਗਿਆ, ਰਾਤ ਨੂੰ ਅਟੈਕ ਕੀਤਾ ਗਿਆ। ਹਨੇਰਾ ਹੁੰਦੇ ਹੀ ਭਾਰਤ ਤੇ ਅਟੈਕ ਕਰਨੇ ਉਸਨੇ ਸ਼ੁਰੂ ਕਰ ਦਿੱਤੇ ਸੀ, ਜਿਸ ਦੇ ਵੱਲੋਂ ਭਾਰਤ ਦੇ ਵੱਲੋਂ ਇਹਤਿਆਤ ਵਰਤਿਆ ਗਿਆ। ਭਾਰਤੀ ਫੌਜ ਦੇ ਵੱਲੋਂ ਉਹਨਾਂ ਦੇ ਜੋ ਡਰੋਨ ਸੀ, ਉਹਨਾਂ ਨੂੰ ਡਿਫਿਊਜ਼ ਕੀਤਾ ਗਿਆ।
ਪਠਾਨਕੋਟ ਦੇ ਵਿੱਚ ਪੁਲਿਸ ਵੱਲੋਂ ਲਗਾਤਾਰ ਇਸ ਗੱਲ ਦੀ ਅਪੀਲ ਕੀਤੀ ਗਈ, ਜਦੋਂ ਅੱਠ ਵੱਜ ਕੇ ਪੰਤਾਲੀ ਪੰਜਾਹ ਮਿੰਟ ਦੇ ਕਰੀਬ ਡਰੋਨ ਦਿਖੇ, ਤੁਰੰਤ ਬਾਜ਼ਾਰ ਬੰਦ ਕਰਾ ਦਿੱਤੇ ਗਏ, ਦੁਕਾਨਾਂ ਬੰਦ ਕਰਾ ਦਿੱਤੀਆਂ ਗਈਆਂ ਔਰ ਲੋਕਾਂ ਨੂੰ ਅਨਾਉਂਸਮੈਂਟ ਇਹ ਕੀਤੀ ਗਈ ਕਿ ਘਰਾਂ ਦੇ ਵਿੱਚ ਰਹੋ, ਘਰਾਂ ਤੋਂ ਬਾਹਰ ਨਾ ਨਿਕਲੋ। ਔਰ ਇਸ ਦੇ ਨਾਲ ਨਾਲ ਇਹ ਵੀ ਕਿਹਾ ਕਿ ਪ੍ਰਸ਼ਾਸਨ ਜਿਹੜੇ ਪ੍ਰਸ਼ਾਸਨ ਦੀਆਂ ਜਿਹੜੀਆਂ ਗਾਈਡਲਾਈਨ ਨੇ ਉਹਨਾਂ ਨੂੰ ਫੋਲੋ ਕੀਤਾ ਜਾਵੇ। ਇਸ ਵੇਲੇ ਵੀ ਪਠਾਨਕੋਟ ਦੇ ਵਿੱਚ ਜਿਹੜਾ ਬਲੈਕਆਊਟ ਹੈ, ਪਠਾਨਕੋਟ ਦੇ ਵਿੱਚ ਇਸ ਵੇਲੇ ਵੀ ਪੂਰੀ ਤਰੀਕੇ ਨਾਲ ਬੱਤੀ ਜਿਹੜੀ ਉਹ ਬੰਦ ਕੀਤੀ ਹੋਈ ਹੈ ਔਰ ਲੋਕ ਘਰਾਂ ਦੇ ਅੰਦਰ ਨੇ। ਅਗਲੇ ਹੁਕਮਾਂ ਤੱਕ ਬਲੈਕਆਊਟ ਰਹੇਗਾ, ਸਵੇਰੇ ਛੇ ਵਜੇ ਤੱਕ ਬਲੈਕਆਊਟ ਜਿਹੜਾ ਉਹ ਪਠਾਨਕੋਟ ਦੇ ਵਿੱਚ ਰਹੇਗਾ, ਕਿਉਂਕਿ ਬਿਲਕੁਲ ਪਾਕਿਸਤਾਨ ਦੇ ਨਾਲ ਲੱਗਦਾ, ਇੱਕ ਪਾਸੇ ਜੰਮੂ ਲੱਗਦਾ ਹੈ, ਤਾਂ ਇਸੇ ਵਜ੍ਹਾ ਕਰਕੇ ਜਿਹੜੇ ਪੁਲਿਸ ਦੀ ਮੁਸਤੈਦੀ ਹੈ ਉਹ ਵਧਾ ਦਿੱਤੀ ਹੈ। ਇਸ ਵੇਲੇ ਅਸੀਂ ਪਠਾਨਕੋਟ ਦੇ ਮੇਨ ਰੋਡ ਤੇ ਹਾਂ, ਇੱਥੇ ਟਰੱਕਾਂ ਦੀ ਆਵਾਜਾਈ ਤਾਂ ਨਜ਼ਰ ਆ ਰਹੀ ਹੈ ਜਿਹੜੇ ਜੰਮੂ ਤੋਂ ਜਲੰਧਰ ਵਾਲੇ ਪਾਸੇ, ਲੁਧਿਆਣਾ ਵਾਲੇ ਪਾਸੇ ਜਾਂਦੇ ਨੇ, ਲੇਕਿਨ ਨਜ਼ਰਾਂ ਪਠਾਨਕੋਟ ਦੇ ਵਿੱਚ ਜਿਹੜੇ ਏਜੰਸੀਆਂ ਨੇ ਉਹ ਇਸੇ ਗੱਲ ਤੇ ਨਹੀਂ ਹੈ, ਇਸੇ ਗੱਲ ਤੇ ਹੈ ਕਿ ਪਠਾਨਕੋਟ ਦੇ ਵਿੱਚ ਪਾਕਿਸਤਾਨ ਕੋਈ ਅਜਿਹੀ ਰਾਤ ਨੂੰ ਹਰਕਤ ਨਾ ਕਰੇ ਜਿਹੜੀ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਨਜ਼ਰ ਆਈ ਹੈ, ਡਰੋਨ ਹਮਲੇ ਕੀਤੇ ਗਏ। ਹਾਲਾਂਕਿ ਇਹ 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 ਮੁਸਤੈਦੀ ਹੈ ਉਹ ਵਧਾ ਦਿੱਤੀ ਹੈ। ਇਸ ਵੇਲੇ ਅਸੀਂ ਪਠਾਨਕੋਟ ਦੇ ਮੇਨ ਰੋਡ ਤੇ ਹਾਂ, ਇੱਥੇ ਟਰੱਕਾਂ ਦੀ ਆਵਾਜਾਈ ਤਾਂ ਨਜ਼ਰ ਆ ਰਹੀ ਹੈ ਜਿਹੜੇ ਜੰਮੂ ਤੋਂ ਜਲੰਧਰ ਵਾਲੇ ਪਾਸੇ, ਲੁਧਿਆਣਾ ਵਾਲੇ ਪਾਸੇ ਜਾਂਦੇ ਨੇ, ਲੇਕਿਨ ਨਜ਼ਰਾਂ ਪਠਾਨਕੋਟ ਦੇ ਵਿੱਚ ਜਿਹੜੇ ਏਜੰਸੀਆਂ ਨੇ ਉਹ ਇਸੇ ਗੱਲ ਤੇ ਨਹੀਂ ਹੈ, ਇਸੇ ਗੱਲ ਤੇ ਹੈ ਕਿ ਪਠਾਨਕੋਟ ਦੇ ਵਿੱਚ ਪਾਕਿਸਤਾਨ ਕੋਈ ਅਜਿਹੀ ਰਾਤ ਨੂੰ ਹਰਕਤ ਨਾ ਕਰੇ ਜਿਹੜੀ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਨਜ਼ਰ ਆਈ ਹੈ, ਡਰੋਨ ਹਮਲੇ ਕੀਤੇ ਗਏ। ਹਾਲਾਂਕਿ ਇਹ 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 ਇੱਕ ਅਮਰੀਕਾ ਦੀ ਦਖਲ ਤੋਂ ਬਾਅਦ ਇਹ ਕਿਹਾ ਗਿਆ ਸੀਗਾ ਕਿ ਦੋਵਾਂ ਮੁਲਕਾਂ ਦੇ ਵੱਲੋਂ ਹੁਣ ਕਿਸੇ ਵੀ ਤਰੀਕੇ ਨਾਲ ਨਾ ਤਾਂ ਡਰੋਨ ਨਾ ਹੀ ਕੋਈ ਇਸ ਤਰੀਕੇ ਦੀ ਕਾਰਵਾਈ ਕੀਤੀ ਜਾਏਗੀ, ਲੇਕਿਨ ਪਾਕਿਸਤਾਨ ਨੇ ਉਸ ਦੀ ਉਲੰਘਣਾ ਕੀਤੀ, ਸੀਜ਼ਫਾਇਰ ਦੀ ਉਲੰਘਣਾ ਕੀਤੀ। ਹੁਣ ਇਹ ਬੜਾ ਅਹਿਮ ਹੈ ਕਿ ਇਸ ਕਦਮ ਤੋਂ ਬਾਅਦ ਅਮਰੀਕਾ ਦਾ ਅਗਲਾ ਸਟੈਪ ਕੀ ਹੁੰਦਾ ਹੈ, ਅਮਰੀਕਾ ਕਿਸ ਤਰੀਕੇ ਨਾਲ ਪਾਕਿਸਤਾਨ ਦੀ ਇਸ ਨਾਪਾਕ ਹਰਕਤ ਨੂੰ ਦੇਖਦਾ ਹੈ, ਕਿ ਪਾਕਿਸਤਾਨ ਦੇ ਉੱਤੇ ਕੋਈ ਐਕਸ਼ਨ ਲਿੱਤਾ ਜਾਏਗਾ। ਸਵਾਲ ਇਹ ਵੀ ਉੱਠ ਰਿਹਾ ਹੈ ਕਿ ਉੱਥੋਂ ਦੀ ਜਿਹੜੀ ਹਕੂਮਤ ਹੈ, ਪਾਕਿਸਤਾਨ ਦੀ ਜਿਹੜੀ ਹਕੂਮਤ ਹੈ, ਜਿਹੜੇ ਉੱਥੋਂ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਦੀ ਨਾ ਤਾਂ ਫੌਜ ਮੰਨਦੀ ਹੈ ਔਰ ਨਾ ਹੀ ਆਈਐਸਆਈ ਮੰਨਦੀ ਹੈ ਔਰ ਨਾ ਹੀ ਉਹਨਾਂ ਦੀ ਜਿਹੜੇ ਉੱਥੋਂ ਦੇ ਟੈਰਰ ਜਿਹੜੇ ਯੂਨਿਟ ਨੇ ਉਹ ਵੀ ਉਹਨਾਂ ਦੀ ਗੱਲ ਨਹੀਂ ਮੰਨਦੇ। ਉਹ ਨਹੀਂ ਚਾਹੁੰਦੇ ਕਿ ਭਾਰਤ ਦੇ ਨਾਲ ਰਿਸ਼ਤੇ ਜਿਹੜੇ ਨੇ ਉਹ ਚੰਗੇ ਹੋਣ, ਸੁਖਾਵੇਂ ਹੋਣ, ਔਰ ਇਸੇ ਵਜ੍ਹਾ ਕਰਕੇ ਫੌਜ ਨੇ ਆਪਣੇ ਪੱਧਰ ਤੇ ਇਸ ਤਰੀਕੇ ਦੀ ਜਿਹੜੇ ਨੇ ਉਹ ਡਰੋਨ ਜਾਂ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਇਹ ਵੇਖਣ ਵਾਲੀ ਗੱਲ ਹੈ ਕਿ ਭਾਰਤ ਦਾ ਅਗਲਾ ਸਟੈਪ ਕੀ ਹੋਏਗਾ ਔਰ ਨਾਲ ਹੀ ਨਾਲ ਇਹ ਅਮਰੀਕਾ ਇਸ ਦੇ ਉੱਤੇ ਕੀ ਕੁਝ ਕਾਰਵਾਈ ਕਰਦਾ ਹੈ। ਲੇਕਿਨ ਇਹਤਿਆਤਨ ਦੇ ਤੌਰ ਤੇ ਹਰ ਕਿਸੇ ਨੂੰ ਸੁਚੇਤ ਰਹਿਣ ਦੀ ਲੋੜ ਹੈ ਔਰ ਪੈਨਿਕ ਨਹੀਂ ਹੋਣਾ, ਡਰ ਦਾ ਮਾਹੌਲ ਨਹੀਂ ਹੋਣਾ ਚਾਹੀਦਾ, ਦਹਿਸ਼ਤ ਦਾ ਮਾਹੌਲ ਨਹੀਂ ਹੋਣਾ ਚਾਹੀਦਾ, ਕਿਉਂਕਿ ਭਾਰਤ ਸੁਰੱਖਿਅਤ ਹੱਥਾਂ ਦੇ ਵਿੱਚ ਹੈ। ਫੌਜ ਇੰਨਾ ਮਜ਼ਬੂਤ ਹੈ ਕਿ ਅਗਰ ਕੋਈ ਪਾਕਿਸਤਾਨ ਦੇ ਵੱਲੋਂ ਡਰੋਨ ਦੇ ਜ਼ਰੀਏ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਹਰਕਤ ਕੀਤੀ ਜਾਂਦੀ ਹੈ, ਅਸੀਂ ਪਿਛਲੇ ਤਿੰਨ ਦਿਨਾਂ ਤੋਂ ਦੇਖਿਆ ਕਿ ਭਾਰਤ ਦਾ ਜਿਹੜਾ ਇਹ ਕਹੀਏ ਕਿ ਕਾਊਂਟਰ ਡਰੋਨ ਸਿਸਟਮ ਹੈ, ਉਹ ਇੰਨਾ ਮਜ਼ਬੂਤ ਹੈ ਕਿ ਹਵਾ ਦੇ ਵਿੱਚ ਹੀ ਉਹਨਾਂ ਡਰੋਨ ਨੂੰ ਧਵਸਤ ਕਰ ਦਿੱਤਾ, ਖਤਮ ਕਰ ਦਿੱਤਾ, ਤਬਾਹ ਕਰ ਦਿੱਤਾ। ਇੱਕ ਗੱਲ ਹੋਰ ਬੜੀ ਅਹਿਮ ਹੈ ਕਿ ਅੱਜ ਜਿਹੜੇ ਡਰੋਨ ਨਜ਼ਰ ਆਏ ਪਠਾਨਕੋਟ ਦੇ ਉੱਤੇ, ਉਹ ਕਿੱਥੇ ਨੇ, ਕਿਵੇਂ ਨੇ, ਇਸ ਬਾਬਤ ਅਜੇ ਤੱਕ ਜਾਣਕਾਰੀ ਨਹੀਂ ਮਿਲੀ, ਕਿਉਂਕਿ ਪਹਿਲਾਂ ਤਾਂ ਉਹ ਡਰੋਨ ਜਿਹੜੇ ਨੇ ਉਹਨਾਂ ਨੂੰ ਹਵਾ 'ਚ ਹੀ ਜਿਹੜਾ ਉਹ ਖਤਮ ਕਰ ਦਿੱਤਾ ਜਾਂਦਾ ਸੀਗਾ। ਤਾਂ ਇਸ ਗੱਲ ਤੇ ਨਜ਼ਰਾਂ ਜ਼ਰੂਰ ਇਸ ਵੇਲੇ ਜਿਹੜੀਆਂ ਏਜੰਸੀਆਂ ਨੇ ਉਹ ਬਣਾ ਕੇ ਬੈਠੀਆਂ ਨੇ।
इसका मतलब पाकिस्तान जो है वो भरोसेमंद नहीं है, उसके ऊपर भरोसा नहीं किया जा सकता। और ये जो सीज फायर का जो है ये ये तभी हुआ है इसका एग्रीमेंट कि जब पाकिस्तान जो है वो गुहार लगाई है उन्होंने अमेरिका को कि उनको बचाने के लिए, क्योंकि उनका जिस हिसाब से हिंदुस्तान ने उनका एयरफील्ड और बाकी जो है सारा जो मिलिट्री एस्टेब्लिशमेंट तबाह किया, उसके बाद उनके पास और कोई चारा नहीं था। तो अब ये जो सीज फायर का उल्लंघन की कर रहे हैं पाकिस्तान, आप देखिए जम्मू संभाग में भी और कश्मीर संभाग में भी, तो ये दर्शाता है कि या तो जो इसके अंदर रोग एलिमेंट्स हैं पाकिस्तान फौज के अंदर, या जो है जो मुनीर, जो मुल्ला मुनीर जिसको कहते हैं, जनरल मुनीर तो नहीं, मुल्ला मुनीर ज़्यादा कहते हैं उसको, वो अभी तक नहीं मानता वो इस बात को। तो ये जो चीज़ है ये बहुत ही एक खतरनाक चीज़ है और मेरे ख्याल से लगता है मेरे को इंडिया को पास राइट है रिटेलिएट करने का, और बिल्कुल रिटेलिएट करना चाहिए हिंदुस्तान को। और अभी जिस हिसाब से ये इनके बाकी जो एसेट्स हैं वो भी उसको ख़त्म कर देना चाहिए, ताकि एक बारी once and for all Pakistan को पता लगे कि वो किसके साथ डील कर रहा है।
ਤਾਂ ਪਾਕਿਸਤਾਨ ਵੱਲੋਂ ਕੀਤੀ ਜਾ ਰਹੀ ਸੀਜ਼ਫਾਇਰ ਤੇ ਵਿਦੇਸ਼ ਮੰਤਰਾਲੇ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਹੈ ਕਿ ਪਾਕਿਸਤਾਨ ਲਗਾਤਾਰ ਸੀਜ਼ਫਾਇਰ ਦੀ ਉਲੰਘਣਾ ਕਰ ਰਿਹਾ ਹੈ, ਸੀਜ਼ਫਾਇਰ ਤੋੜਨ ਦੇ ਲਈ ਪਾਕਿਸਤਾਨ ਜ਼ਿੰਮੇਵਾਰ ਹੈ। ਤਾਂ ਭਾਰਤੀ ਫੌਜ ਜਵਾਬੀ ਕਾਰਵਾਈ ਕਰ ਰਹੀ ਹੈ। ਪਾਕਿਸਤਾਨ ਸੀਜ਼ਫਾਇਰ ਨੂੰ ਚੰਗੀ ਤਰ੍ਹਾਂ ਸਮਝੇ, ਫੌਜ ਨੂੰ ਜਵਾਬੀ ਕਾਰਵਾਈ ਦੇ ਵੀ ਹੁਕਮ ਦੇ ਦਿੱਤੇ ਗਏ ਨੇ। ਐਕਸ਼ਨ ਦੇ ਲਈ ਫੌਜ ਨੂੰ ਪੂਰੀ ਖੁੱਲ੍ਹ ਦੇ ਦਿੱਤੀ ਗਈ ਹੈ। ਤਾਂ ਕਾਰਵਾਈ ਨਿੰਦਨਯੋਗ ਹੈ, ਵਿਦੇਸ਼ ਮੰਤਰਾਲੇ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ। ਵਿਦੇਸ਼ ਸਕੱਤਰ ਵਿਕਰਮ ਮਿਸਰੀ ਦੇ ਵੱਲੋਂ ਬੀਤੀ ਰਾਤ ਪ੍ਰੈਸ ਕਾਨਫਰੰਸ ਕੀਤੀ ਗਈ ਸੀ।
ਖਤਮ ਹੋ ਗਿਆ। ਬਿਆਸ ਦੇ ਵਿੱਚ ਮੁੜ ਤੋਂ ਬਿਜਲੀ ਬਹਾਲ ਕਰ ਦਿੱਤੀ ਗਈ ਹੈ। ਤਾਂ ਇਸ ਤੋਂ ਪਹਿਲਾਂ ਖਬਰ ਸਾਹਮਣੇ ਆਈ ਸੀ ਕਿ ਬਿਆਸ ਦੇ ਵਿੱਚ ਬਲੈਕਆਊਟ ਲਗਾਤਾਰ ਜਾਰੀ ਹੈ। ਬੀਤੀ ਰਾਤ ਤੋਂ ਜਦੋਂ ਤੋਂ ਪਾਕਿਸਤਾਨ ਦੇ ਵੱਲੋਂ ਸੀਜ਼ ਫਾਇਰ ਕੀਤਾ ਗਿਆ ਸੀ, ਉਹਨਾਂ ਦੇ ਵੱਲੋਂ ਲਗਾਤਾਰ ਭਾਰਤ ਦੇ ਵਿੱਚ ਡਰੋਨ ਭੇਜੇ ਜਾ ਰਹੇ ਸੀ, ਅਟੈਕ ਕੀਤਾ ਜਾ ਰਿਹਾ ਸੀ। ਤਾਂ ਉਸ ਦੇ ਤਹਿਤ ਪੰਜਾਬ ਦੇ ਵੱਲੋਂ ਵੀ, ਪੰਜਾਬ ਦੇ ਪ੍ਰਸ਼ਾਸਨ ਦੇ ਵੱਲੋਂ ਬਲੈਕਆਊਟ ਕੀਤਾ ਗਿਆ ਸੀ ਕਈ ਕਈ ਥਾਵਾਂ ਤੇ। ਹਾਲਾਂਕਿ ਕਈ ਥਾਵਾਂ ਤੇ ਬਹਾਲੀ ਦੀ ਖਬਰ ਵੀ ਸਾਹਮਣੇ ਆਈ ਸੀ, ਪਰ ਹੁਣ ਬਿਆਸ 'ਚ ਵੀ ਬਲੈਕਆਊਟ ਜੋ ਹੈ ਪ੍ਰੋਪਰ ਤਰੀਕੇ ਦੇ ਨਾਲ ਖਤਮ ਹੋ ਗਿਆ ਹੈ। ਬਿਆਸ 'ਚ ਮੁੜ ਤੋਂ ਬਿਜਲੀ ਬਹਾਲ ਕੀਤੀ ਗਈ ਹੈ। ਤਾਂ ਵਧੇਰੀ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਗੁਰਦਰਸ਼ਨ ਸਿੰਘ ਜੁੜੇ ਹੋਏ ਨੇ। ਗੁਰਦਰਸ਼ਨ, ਕੀ ਕੁਝ ਜਾਣਕਾਰੀ ਹੈ? ਬਲੈਕਆਊਟ ਪ੍ਰੋਪਰ ਤੌਰ ਤੇ ਖਤਮ ਕਰ ਦਿੱਤਾ ਗਿਆ ਹੈ?
ਜੀ ਪ੍ਰੀਤੀ, ਕੱਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕੱਲ ਦੇਰ ਰਾਤ ਕਰੀਬ ਸਾਢੇ ਦਸ ਵਜੇ ਬਲੈਕਆਊਟ ਜਿਹੜਾ ਸੀਗਾ ਬਿਆਸ ਅਤੇ ਨੇੜਲੇ ਖੇਤਰਾਂ ਦੇ ਵਿੱਚ ਜਿਹੜਾ ਸੀਗਾ ਉਹ ਸ਼ੁਰੂ ਹੋਇਆ ਸੀਗਾ। ਹੁਣ ਦੀ ਜੇਕਰ ਗੱਲ ਕਰੀਏ ਤਾਂ ਕਰੀਬ ਸਾਢੇ ਪੰਜ ਵਜੇ ਦੇ ਨਜ਼ਦੀਕ ਜਿਹੜਾ ਹੈਗਾ ਇਹ ਬਲੈਕਆਊਟ ਖਤਮ ਕੀਤਾ ਗਿਆ। ਬਿਜਲੀ ਸੇਵਾਵਾਂ ਜਿਹੜੀਆਂ ਨੇ ਉਹ ਬਹਾਲ ਕੀਤੀਆਂ ਗਈਆਂ ਨੇ। ਹਾਲਾਂਕਿ ਇੱਕ ਸੁਖਦ ਖਬਰ ਰਹੀ ਹੈਗੀ ਹੈ ਕਿ ਦੇਰ ਰਾਤ ਦੇ ਵਿੱਚ ਇਸ ਇਲਾਕੇ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਕਹਿ ਦਈਏ ਕਿ ਅਟੈਕ ਨੂੰ ਜਾਂ ਜੋ ਪਹਿਲਾਂ ਦੀਆਂ ਸੂਚਨਾਵਾਂ ਸੀਗੀਆਂ, ਜਿਸ ਤਰ੍ਹਾਂ ਬੀਤੇ ਦਿਨਾਂ ਤੋਂ ਚੱਲ ਰਿਹਾ ਸੀਗਾ, ਤਾਂ ਅਜਿਹੀ ਕੋਈ ਘਟਨਾ ਨਹੀਂ ਹੈ।
ਤਾਂ ਗੁਰਦਰਸ਼ਨ, ਕੁਝ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਅੱਜ ਜਿਸ ਤਰ੍ਹਾਂ ਬਲੈਕਆਊਟ ਕੀਤਾ ਗਿਆ ਸੀ, ਤਾਂ ਅੱਜ ਦੇ ਦਿਨ ਵੀ ਰਾਤ ਨੂੰ ਬਲੈਕਆਊਟ ਕੀਤਾ ਜਾ ਸਕਦਾ ਹੈ, ਸੁਰੱਖਿਆ ਦੇ ਮੱਦੇਨਜ਼ਰ ਕੁਝ ਅਜਿਹਾ ਆਇਆ ਹੋਵੇ?
ਜੀ ਪ੍ਰੀਤੀ, ਇਸ ਸੰਬੰਧੀ ਕੱਲ ਦੇਰ ਸ਼ਾਮ ਜਿਹੜਾ ਹੈਗਾ ਐਸਡੀਐਮ ਬਾਬਾ ਬਕਾਲਾ ਦੇ ਨਾਲ ਸਾਡੀ ਗੱਲਬਾਤ ਹੋਈ ਸੀਗੀ ਔਰ ਉਸ ਦੇ ਵਿੱਚ ਕਿਉਂਕਿ ਸੀਜ਼ਫਾਇਰ ਦੀਆਂ ਖਬਰਾਂ ਤੋਂ ਬਾਅਦ ਅਚਾਨਕ ਲੋਕ ਸਮਝ ਰਹੇ ਸਨ ਕਿ ਸ਼ਾਇਦ ਜੋ ਵੀ ਪ੍ਰਸ਼ਾਸਨ ਨੇ ਪਾਬੰਦੀਆਂ ਜਾਂ ਫਿਰ ਕੁਝ ਚੇਤਾਵਨੀਆਂ ਜਿਹੜੀਆਂ ਲਾਗੂ ਕੀਤੀਆਂ ਸੀਗੀਆਂ ਕਿ ਉਹ ਹੁਣ ਬਹਾਲ ਰਹਿਣਗੀਆਂ ਜਾਂ ਨਹੀਂ, ਤਾਂ ਇਹ ਕਿਤੇ ਨਾ ਕਿਤੇ ਲੋਕਾਂ ਦੇ ਮਨ ਦੇ ਵਿੱਚ ਕਸ਼ਮਕਸ਼ ਸੀ। ਲੇਕਿਨ ਉਸ ਤੋਂ ਬਾਅਦ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਐਸਡੀਐਮ ਸਾਹਿਬ ਵੱਲੋਂ ਇਹ ਕਲੀਅਰ ਕੀਤਾ ਗਿਆ ਸੀਗਾ ਕਿ ਫਿਲਹਾਲ ਜਿੰਨਾ ਚਿਰ ਤੱਕ ਅੰਮ੍ਰਿਤਸਰ ਪ੍ਰਸ਼ਾਸਨ ਵੱਲੋਂ ਸਾਨੂੰ ਅਗਲੇਰੇ ਹੁਕਮ ਨਹੀਂ ਆਉਂਦੇ, ਉਦੋਂ ਤੱਕ ਜਿਹੜੀਆਂ ਜੋ ਵੀ ਗਾਈਡਲਾਈਨਸ ਪਹਿਲਾਂ ਸੀ ਉਹ ਜਾਰੀ ਰਹਿਣਗੀਆਂ।
ਜੀ ਬਿਲਕੁਲ ਗੁਰਦਰਸ਼ਨ, ਤਾਂ ਤਮਾਮ ਜਾਣਕਾਰੀ ਦੇ ਲਈ ਸ਼ੁਕਰੀਆ। ਤਾਂ ਦੱਸ ਦਈਏ ਕਿ ਬਿਆਸ ਦੇ ਵਿੱਚ ਵੀ ਮੁੜ ਤੋਂ ਬਿਜਲੀ ਦੀ ਬਹਾਲ ਕਰ ਦਿੱਤੀ ਗਈ ਹੈ, ਬਲੈਕਆਊਟ ਜੋ ਹੈ ਉਸ ਨੂੰ ਖਤਮ ਕਰ ਦਿੱਤਾ ਗਿਆ। ਤਾਂ ਪਾਕਿਸਤਾਨ ਦੇ ਵੱਲੋਂ ਲਗਾਤਾਰ ਜੋ ਸੀਜ਼ਫਾਇਰ ਦੀ ਉਲੰਘਣਾ ਕੀਤੀ ਜਾ ਰਹੀ ਸੀ, ਜਿਸ ਦੇ ਤਹਿਤ ਪੰਜਾਬ ਦੇ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਦੇ ਮੱਦੇਨਜ਼ਰ ਕਈ ਥਾਵਾਂ ਤੇ ਬਲੈਕਆਊਟ ਕੀਤਾ ਸੀ। ਸਰਹੱਦੀ ਜ਼ਿਲ੍ਹੇ ਨੇ ਖਾਸ ਤੌਰ ਤੇ ਉਹਨਾਂ ਤੇ ਬਲੈਕਆਊਟ ਕੀਤਾ ਗਿਆ ਸੀ। ਹਾਲਾਂਕਿ ਕਈ ਥਾਵਾਂ ਤੇ ਖਬਰ ਸਾਹਮਣੇ ਆਈ ਸੀ ਕਿ ਰਾਤ ਨੂੰ ਹੀ ਬਲੈਕਆਊਟ ਖਤਮ ਕਰ ਦਿੱਤਾ ਗਿਆ ਸੀ, ਪਰ ਹੁਣ ਬਿਆਸ ਦੇ ਵਿੱਚ ਜੋ ਕਿ ਅੱਜ ਸਵੇਰ ਤੱਕ ਬਲੈਕਆਊਟ ਸੀ ਉਸ ਨੂੰ ਖਤਮ ਕਰ ਦਿੱਤਾ ਗਿਆ, ਮੁੜ ਤੋਂ ਬਿਜਲੀ ਦੀ ਬਹਾਲੀ ਕਰ ਦਿੱਤੀ ਗਈ ਹੈ।